ਜੇਕਰ ਮੈਂ ਹਵਾ ਵੇਚਣ ਵਾਲੇ ਬਿਜ਼ਨਸ ਦੀ ਗੱਲ ਕਰਾਂ ਤਾਂ ਬਹੁਤ ਸਾਰੇ ਲੋਕਾਂ ਦੇ ਦਿਮਾਗ ਦੇ ਵਿੱਚ ਗੁਬਾਰੇ ਆਉਣਗੇ ਕਿ ਗੁਬਾਰਿਆਂ ਦੇ ਵਿੱਚ ਹੀ ਹਵਾ ਭਰ ਕੇ ਹਵਾ ਵੇਚੀ ਜਾ ਸਕਦੀ ਹੈ, ਪਰ ਅਜਿਹਾ ਨਹੀਂ ਹੈ। ਹੋਰ ਵੀ ਬਹੁਤ ਸਾਰੇ ਐਸੇ ਬਿਜ਼ਨਸ ਨੇ ਜਿਹਦੇ ਵਿੱਚ ਹਵਾ ਵੇਚੀ ਜਾਂਦੀ ਹੈ, ਜਿਵੇਂ ਕਿ ਫੁੱਟਬਾਲ ਦੇ ਵਿੱਚ ਹਵਾ ਭਰਨਾ, ਟਾਇਰਾਂ ਦੇ ਵਿੱਚ ਹਵਾ ਭਰਨਾ ਔਰ ਇੱਕ ਬਹੁਤ ਹੀ ਯੂਨੀਕ ਬਿਜ਼ਨਸ ਆਈਡੀਆ ਜਿਸ ਦੇ ਵਿੱਚ ਲੋਕ ਹਵਾ ਵੇਚਦੇ ਨੇ, ਉਹ ਹੈ ਚਿਪਸ ਦਾ ਬਿਜ਼ਨਸ। ਦੋਸਤੋ, ਤੁਸੀਂ ਮੇਰੀ ਇਸ ਗੱਲ ਨੂੰ ਚਾਹੇ ਮਜ਼ਾਕ 'ਚ ਲਓ ਚਾਹੇ ਸੀਰੀਅਸਲੀ, ਪਰ ਬਹੁਤ ਸਾਰੇ ਐਸੇ ਲੋਕ ਨੇ ਜੋ ਹਵਾ ਵੇਚ ਕੇ ਬਹੁਤ ਵੱਡਾ ਬਿਜ਼ਨਸ ਖੜਾ ਕਰ ਗਏ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਹੁਣ ਤੱਕ ਤੁਹਾਨੂੰ ਪਤਾ ਚੱਲ ਹੀ ਗਿਆ ਹੋਵੇਗਾ ਕਿ ਮੈਂ ਤੁਹਾਡੇ ਲਈ ਚਿਪਸ ਬਿਜ਼ਨਸ ਦੀ ਜਾਣਕਾਰੀ ਲੈ ਕੇ ਆਇਆ ਹਾਂ। ਦੋਸਤੋ, ਇਹ ਬਿਜ਼ਨਸ ਬਹੁਤ ਹੀ ਪ੍ਰੋਫਿਟੇਬਲ ਬਿਜ਼ਨਸ ਹੈ। ਇਸ ਦੀ ਮੈਂ ਡਿਟੇਲ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਅੱਜ ਸ਼ੇਅਰ ਕਰਾਂਗਾ। ਦੋਸਤੋ, ਚਿਪਸ ਵਾਲਾ ਬਿਜ਼ਨਸ ਸ਼ੁਰੂ ਕਰਨ ਦੇ ਲਈ ਤੁਹਾਨੂੰ ਇੱਕ ਵਧੀਆ ਇਨਵੈਸਟਮੈਂਟ ਦੀ ਜ਼ਰੂਰਤ ਪਏਗੀ, ਕਿਉਂਕਿ ਇਸ ਦੇ ਵਿੱਚ ਤੁਸੀਂ ਪਹਿਲਾਂ ਮਸ਼ੀਨਾਂ ਨੂੰ ਖਰੀਦੋਗੇ, ਫਿਰ ਤੁਹਾਨੂੰ ਪੈਸੇ ਵਾਪਸ ਆਉਣੇ ਸ਼ੁਰੂ ਹੋਣਗੇ। ਚਿਪਸ ਦਾ ਬਿਜ਼ਨਸ ਇੱਕ ਅਜਿਹਾ ਬਿਜ਼ਨਸ ਹੈ ਜਿਸ ਦੇ ਵਿੱਚ ਤੁਸੀਂ ਪੰਜਾਹ ਪਰਸੈਂਟ ਤੱਕ ਦਾ ਪ੍ਰੋਫਿਟ ਬਣਾ ਸਕਦੇ ਹੋ। ਦੋਸਤੋ, ਬਿਜ਼ਨਸ ਬਾਰੇ ਦੱਸਣ ਤੋਂ ਪਹਿਲਾਂ ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜੇ ਲੇਜ਼ ਤੁਸੀਂ ਖਾਂਦੇ ਹੋ ਉਹ ਇੱਕ ਅਮਰੀਕਨ ਪ੍ਰੋਡਕਟ ਹੈ, ਜੋ ਕਿ ਪਹਿਲਾਂ ਪਹਿਲਾਂ ਅਮਰੀਕਾ ਦੇ ਵਿੱਚ ਸਹੀ ਤਰੀਕੇ ਦੇ ਨਾਲ ਵਿਕਦਾ ਵੀ ਨਹੀਂ ਸੀ। ਆਲੂ ਦੇ ਚਿਪਸ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਸਿਰਫ ਇੱਕ ਆਦਮੀ ਨੇ ਪਹੁੰਚਾਇਆ ਹੈ, ਜਿਸ ਦਾ ਨਾਂ ਹੈ ਹਰਮਨ ਲੇ। ਅੱਜ ਸਾਰੀ ਦੁਨੀਆ ਲੇ ਦੀ ਮਾਰਕੀਟਿੰਗ ਦੀ ਸਟ੍ਰੈਟਜੀ ਕਰਕੇ ਹੀ ਆਲੂ ਦੇ ਚਿਪਸ ਨੂੰ ਲੇ ਦੇ ਨਾਮ ਦੇ ਨਾਲ ਜਾਣਦੀ ਹੈ, ਨਾ ਕਿ ਕੰਪਨੀ ਦੇ ਮਾਲਕ ਦੇ ਨਾਮ ਤੋਂ। ਅਮਰੀਕਾ ਤੋਂ ਇਲਾਵਾ ਇਹ ਪ੍ਰੋਡਕਟ ਹੁਣ ਦੋ ਸੌ ਦੇ ਕਰੀਬ ਕੰਟਰੀਜ਼ ਦੇ ਵਿੱਚ ਵਿਕਦਾ ਹੈ ਔਰ ਲੋਕ ਇਹ ਸੋਚਦੇ ਨੇ ਕਿ ਇਹ ਪ੍ਰੋਡਕਸ਼ਨ ਉਹਨਾਂ ਦੀ ਕੰਟਰੀ 'ਚ ਹੋ ਰਹੀ ਹੈ ਔਰ ਇਹ ਸਾਰੇ ਦੇ ਸਾਰੇ ਪ੍ਰੋਡਕਟ ਉਹਨਾਂ ਦੀ ਕੰਟਰੀ ਦੇ ਨੇ। ਇੰਡੀਆ ਦੇ ਵਿੱਚ ਵੀ ਬਹੁਤ ਸਾਰੇ ਲੋਕ ਇਸ ਚੀਜ਼ ਦੇ ਭੁਲੇਖੇ 'ਚ ਨੇ ਕਿ ਇਹ ਇੰਡੀਆ ਦਾ ਹੀ ਪ੍ਰੋਡਕਟ ਹੈ। ਇਹ ਦੱਸਣ ਦੇ ਪਿੱਛੇ ਮੇਰਾ ਇਹ ਮਕਸਦ ਸੀ ਕਿ ਕਿਸੇ ਵੀ ਬਿਜ਼ਨਸ ਦੀ ਸ਼ੁਰੂਆਤ ਔਖੇ ਸਮੇਂ ਤੋਂ ਹੀ ਸ਼ੁਰੂ ਹੁੰਦੀ ਹੈ। ਸਮੇਂ ਦੇ ਨਾਲ ਨਾਲ ਇੰਨੇ ਜ਼ਿਆਦਾ ਫੇਮਸ ਹੋ ਜਾਂਦੇ ਨੇ ਕਿ ਇਹ ਇੱਕ ਬ੍ਰਾਂਡ ਬਣ ਜਾਂਦੇ ਨੇ। ਜੇ ਇਸ ਨੂੰ ਇਨੀਸ਼ੀਅਲ ਟਾਈਮ ਦੇ ਵਿੱਚ ਹੀ ਛੱਡ ਦਿੱਤਾ ਜਾਂਦਾ ਤਾਂ ਅੱਜ ਇਹ ਇੱਕ ਬ੍ਰਾਂਡ ਨਾ ਬਣਿਆ ਹੁੰਦਾ। ਆਓ ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਡਿਟੇਲ ਦੇ ਵਿੱਚ ਇਸ ਬਿਜ਼ਨਸ ਬਾਰੇ, ਇਸ ਬਿਜ਼ਨਸ ਦੇ ਵਿੱਚ ਆਉਣ ਵਾਲੀਆਂ ਮਸ਼ੀਨਾਂ ਬਾਰੇ। ਇਹ ਮਸ਼ੀਨਾਂ ਤੁਹਾਡੀ ਇਨਵੈਸਟਮੈਂਟ ਦੇ ਉੱਪਰ ਡਿਪੈਂਡ ਕਰਦੀਆਂ ਨੇ। ਜਿਨ੍ਹਾਂ ਨੇ ਇਹ ਬਿਜ਼ਨਸ ਘੱਟ ਇਨਵੈਸਟਮੈਂਟ ਦੇ ਨਾਲ ਸ਼ੁਰੂ ਕਰਨਾ ਹੁੰਦਾ ਹੈ, ਉਹ ਸਿਰਫ ਪਾਇਲਟ ਮਸ਼ੀਨ ਤੇ ਕਟਰ ਮਸ਼ੀਨ ਲੈ ਲੈਂਦੇ ਨੇ। ਇਹ ਦੋਨਾਂ ਮਸ਼ੀਨਾਂ ਦੇ ਉੱਪਰ ਤਕਰੀਬਨ ਪੰਜਾਹ ਹਜ਼ਾਰ ਰੁਪਏ ਦੀ ਇਨਵੈਸਟਮੈਂਟ ਆਉਂਦੀ ਹੈ। ਪਰ ਜੇਕਰ ਤੁਸੀਂ ਸਾਰਾ ਕੁਝ ਹੀ ਮਸ਼ੀਨਾਂ ਦੇ ਸਹਾਰੇ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਮਸ਼ੀਨਾਂ ਦੇ ਨਾਲ ਆਲੂ ਧੋਣ ਵਾਲੀ, ਡਰਾਈ ਕਰਨ ਵਾਲੀ, ਮਸਾਲਾ ਮਿਕਸ ਕਰਨ ਵਾਲੀ ਤੇ ਫਰਾਈ ਕਰਨ ਵਾਲੀ ਮਸ਼ੀਨ ਵੀ ਖਰੀਦ ਸਕਦੇ ਹੋ। ਇਹਨਾਂ ਮਸ਼ੀਨਾਂ ਤੇ ਤੁਹਾਡੀ ਡੇਢ ਲੱਖ ਤੱਕ ਦੀ ਇਨਵੈਸਟਮੈਂਟ ਹੋ ਸਕਦੀ ਹੈ। ਇਹਨਾਂ ਸਾਰੀਆਂ ਮਸ਼ੀਨਾਂ ਦੇ ਨਾਲ ਤੁਹਾਡਾ ਕੰਮ ਬਹੁਤ ਹੀ ਆਸਾਨ ਹੋ ਜਾਏਗਾ, ਪਰ ਇਨੀਸ਼ੀਅਲੀ ਮੈਂ ਤੁਹਾਨੂੰ ਸੁਜੈਸਟ ਇਹ ਕਰੂੰਗਾ ਕਿ ਤੁਸੀਂ ਦੋ ਮਸ਼ੀਨਾਂ ਦੇ ਨਾਲ ਸ਼ੁਰੂ ਕਰੋ ਤਾਂ ਕਿ ਤੁਹਾਡੀ ਇਨਵੈਸਟਮੈਂਟ ਘੱਟ ਹੋਵੇ ਔਰ ਤੁਹਾਨੂੰ ਸਾਰੇ ਪ੍ਰੋਸੈਸ ਦੀ ਸਮਝ ਵੀ ਆ ਜਾਵੇ। ਇਹਨਾਂ ਮਸ਼ੀਨਾਂ ਨੂੰ ਖਰੀਦਣ ਦੇ ਲਈ ਤੁਹਾਨੂੰ ਪੈਂਤੀ ਪਰਸੈਂਟ ਤੱਕ ਦੀ ਸਬਸਿਡੀ ਸਰਕਾਰ ਤੋਂ ਵੀ ਮਿਲ ਜਾਂਦੀ ਹੈ। ਤੁਸੀਂ ਇਹਨਾਂ ਸਾਰੀਆਂ ਮਸ਼ੀਨਾਂ ਦੇ ਉੱਪਰ ਵਨ ਟਾਈਮ ਇਨਵੈਸਟਮੈਂਟ ਕਰਨੀ ਹੈ, ਬਾਕੀ ਜਿਹੜੀ ਆਲੂ ਦੇ ਪੈਸੇ ਨੇ ਉਹ ਤੁਹਾਨੂੰ ਡਿਪੈਂਡ ਕਰਨਗੇ ਮਾਰਕੀਟ ਦੇ ਉੱਪਰ। ਕਈ ਵਾਰ ਆਲੂ ਬਹੁਤ ਹੀ ਸਸਤੇ ਮਿਲਦੇ ਨੇ, ਕਈ ਵਾਰ ਮਹਿੰਗੇ ਮਿਲਦੇ ਨੇ। ਤੁਸੀਂ ਆਪਣੇ ਚਿਪਸ ਦੇ ਰੇਟ ਵੀ ਇਸੇ ਤਰੀਕੇ ਨਾਲ ਐਡਜਸਟ ਕਰ ਸਕਦੇ ਹੋ। ਇਹਨਾਂ ਅਲੱਗ-ਅਲੱਗ ਮਸ਼ੀਨਾਂ ਨੂੰ ਬਹੁਤ ਹੀ ਚਲਾਉਣਾ ਆਸਾਨ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਬਹੁਤ ਹੀ ਆਸਾਨੀ ਦੇ ਨਾਲ ਅਤੇ ਸਾਫ਼ ਸਫਾਈ ਦੇ ਨਾਲ ਇਹ ਮਸ਼ੀਨਾਂ ਆਲੂ ਨੂੰ ਛਿਲਦੀਆਂ ਨੇ, ਕੱਟਦੀਆਂ ਨੇ, ਉਹਨਾਂ ਉੱਪਰ ਲੇਅਰਸ ਅਤੇ ਡਿਜ਼ਾਈਨ ਬਣਾਉਂਦੀਆਂ ਨੇ। ਆਲੂ ਤੋਂ ਬਣੇ ਚਿਪਸ ਦੇ ਟੁਕੜਿਆਂ ਨੂੰ ਡਰਾਈ ਕਰਦੀਆਂ ਨੇ, ਫਿਰ ਫਰਾਈ ਕਰਦੀਆਂ ਨੇ ਅਤੇ ਪੈਕਿੰਗ ਵੀ ਕਰਦੀਆਂ ਨੇ। ਇਸ ਤਰੀਕੇ ਦੇ ਨਾਲ ਇਹ ਮਸ਼ੀਨਾਂ ਬਹੁਤ ਹੀ ਕੰਮ ਨੂੰ ਆਸਾਨ ਕਰਦੀਆਂ ਨੇ ਔਰ ਲੇਬਰ ਦੀ ਜੋ ਹੋਰ ਵੀ ਐਕਸਟਰਾ ਕੋਸਟਿੰਗ ਹੈ ਉਹਨੂੰ ਵੀ ਘਟਾਉਂਦੀਆਂ ਨੇ। ਤੁਹਾਨੂੰ ਇਹ ਮਸ਼ੀਨਾਂ ਖਰੀਦਣ ਤੋਂ ਪਹਿਲਾਂ ਲਾਇਸੈਂਸ ਬਣਾਉਣਾ ਚਾਹੀਦਾ ਹੈ, ਕਿਉਂਕਿ ਕਿਸੇ ਵੀ ਫੂਡ ਇੰਡਸਟਰੀ ਦੇ ਵਿੱਚ ਕੰਮ ਕਰਨ ਤੋਂ ਪਹਿਲਾਂ ਉਸ ਦੇ ਲਈ ਤੁਹਾਨੂੰ ਲਾਇਸੈਂਸ ਦੀ ਲੋੜ ਪਵੇਗੀ। ਮਾਰਕੀਟ ਦੇ ਵਿੱਚ ਲਾਇਸੈਂਸ ਤੋਂ ਬਿਨਾਂ ਤੁਸੀਂ ਕੋਈ ਵੀ ਫੂਡ ਦਾ ਪ੍ਰੋਡਕਟ ਲਾਂਚ ਨਹੀਂ ਕਰ ਸਕਦੇ। ਪਹਿਲਾਂ ਤੁਸੀਂ ਛੋਟੇ ਲੈਵਲ ਦਾ ਲਾਇਸੈਂਸ ਬਣਾ ਕੇ ਫਿਰ ਤੁਸੀਂ G S T, ਫਸਾਈ ਤੇ ਵੱਡੇ ਲੈਵਲ ਦਾ ਫੈਕਟਰੀ ਦਾ ਲਾਇਸੈਂਸ ਵੀ ਬਣਾ ਸਕਦੇ ਹੋ। ਤੁਸੀਂ ਇਹਨਾਂ ਲਾਇਸੈਂਸ ਨੂੰ ਆਨਲਾਈਨ ਵੀ ਬਣਾ ਸਕਦੇ ਹੋ। ਜਦੋਂ ਤੁਹਾਡਾ ਲਾਇਸੈਂਸ ਬਣ ਗਿਆ, ਤੁਸੀਂ ਫਿਰ ਆਪਣੇ ਮਸ਼ੀਨਾਂ ਦੇ ਰਾਹੀਂ ਪ੍ਰੋਡਕਸ਼ਨ ਸ਼ੁਰੂ ਕਰੋ। ਆਪਣੇ ਚਿਪਸ ਨੂੰ ਤੁਸੀਂ ਦੋ ਤਰੀਕੇ ਦੇ ਨਾਲ ਮਾਰਕੀਟ ਦੇ ਵਿੱਚ ਵੇਚ ਸਕਦੇ ਹੋ। ਪਹਿਲਾਂ ਤਾਂ ਤੁਸੀਂ ਖੁੱਲੇ ਚਿਪਸ ਵੇਚ ਸਕਦੇ ਹੋ, ਫਿਰ ਤੁਸੀਂ ਆਪਣਾ ਇੱਕ ਨਵਾਂ ਬ੍ਰਾਂਡ ਬਣਾ ਕੇ ਉਸ ਦੇ ਵਿੱਚ ਪੈਕਿੰਗ ਕਰਕੇ ਵੇਚ ਸਕਦੇ ਹੋ। ਖੁੱਲੇ ਚਿਪਸ ਨੂੰ ਮਾਰਕੀਟ ਦੇ ਵੇਚਣਾ ਬਹੁਤ ਸੌਖਾ ਹੈ, ਪਰ ਬ੍ਰਾਂਡ ਬਣਾਉਣ ਦੇ ਨਾਲ ਤੁਹਾਨੂੰ ਪ੍ਰੋਫਿਟ ਜ਼ਿਆਦਾ ਹੋਏਗਾ। ਜੇਕਰ ਤੁਸੀਂ ਖੁੱਲੇ ਚਿਪਸ ਨੂੰ ਮਾਰਕੀਟ ਦੇ ਵਿੱਚ ਵੇਚਣਾ ਚਾਹੁੰਦੇ ਹੋ, ਤੁਸੀਂ ਦੇਖਿਆ ਹੋਵੇਗਾ ਬੱਸ ਸਟੈਂਡਾਂ ਦੇ ਵਿੱਚ ਬਹੁਤ ਸਾਰੇ ਖੁੱਲੇ ਚਿਪਸ ਵੇਚਦੇ ਨੇ, ਬਹੁਤ ਸਾਰੀਆਂ ਜਿਹੜੀਆਂ ਮਾਰਕੀਟ ਨੇ ਉੱਥੇ ਖੁੱਲੇ ਚਿਪਸ ਵੇਚਦੇ ਨੇ। ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਆਪਣੇ ਚਿਪਸ ਉਹਨਾਂ ਨੂੰ ਵੇਚ ਸਕਦੇ ਹੋ। ਇਸ ਦੇ ਨਾਲ ਨਾਲ ਤੁਸੀਂ ਨਮਕੀਨ ਪੈਕ ਕਰਨ ਵਾਲਿਆਂ ਦੇ ਨਾਲ ਕੰਟੈਕਟ ਕਰੋ, ਉਹ ਵੀ ਤੁਹਾਡੇ ਚਿਪਸ ਨੂੰ ਆਪਣੀ ਨਮਕੀਨ ਦੇ ਵਿੱਚ ਐਡ ਕਰਨਗੇ ਔਰ ਤੁਹਾਡੇ ਕੋਲੋਂ ਤੁਹਾਡੇ ਚਿਪਸ ਖਰੀਦਣਗੇ। ਜੇਕਰ ਤੁਸੀਂ ਆਪਣੇ ਚਿਪਸ ਨੂੰ ਬ੍ਰਾਂਡ ਬਣਾ ਕੇ ਵੇਚਣਾ ਚਾਹੁੰਦੇ ਹੋ, ਤੁਹਾਡੀ ਇਨਵੈਸਟਮੈਂਟ ਵੀ ਲੱਗੇਗੀ, ਟਾਈਮ ਵੀ ਲੱਗੇਗਾ ਔਰ ਇਸ ਦੇ ਨਾਲ ਨਾਲ ਤੁਹਾਨੂੰ ਬ੍ਰਾਂਡਿੰਗ ਵੀ ਕਰਨੀ ਪਏਗੀ। ਇਸ ਦੇ ਲਈ ਸਭ ਤੋਂ ਪਹਿਲਾ ਸਟੈਪ ਹੋਏਗਾ ਕਿ ਤੁਸੀਂ ਇੱਕ ਆਪਣਾ ਵਧੀਆ ਜਿਹਾ ਨਾਮ ਚੁਣੋ, ਫਿਰ ਤੁਸੀਂ ਉਸ ਦਾ ਵਧੀਆ ਲੋਗੋ ਬਣਾਓ, ਫਿਰ ਤੁਸੀਂ ਆਪਣੀ ਬ੍ਰਾਂਡਿੰਗ ਦੇ ਲਈ ਇਹਦੀ ਵਧੀਆ ਪੈਕੇਜਿੰਗ ਚੂਜ਼ ਕਰੋ। ਤੁਹਾਨੂੰ ਡਿਜ਼ਾਈਨ ਇੰਨੇ ਕੁ ਅਟਰੈਕਟਿਵ ਬਣਾਉਣੇ ਪੈਣਗੇ ਤਾਂ ਕਿ ਲੋਕ ਮਾਰਕੀਟ ਦੇ ਵਿੱਚ ਦੂਜੇ ਚਿਪਸ ਖਰੀਦਣ ਤੋਂ ਪਹਿਲਾਂ ਤੁਹਾਡੇ ਡਿਜ਼ਾਈਨ ਦੇ ਉੱਪਰ ਨਜ਼ਰ ਪਏ ਤੇ ਇੱਕ ਵਾਰੀ ਟਰਾਈ ਜ਼ਰੂਰ ਕਰਨ। ਇਸ ਦੇ ਨਾਲ ਨਾਲ ਤੁਹਾਨੂੰ ਵੱਖਰੇ ਵੱਖਰੇ ਸਾਈਜ਼ ਦੇ ਪੈਕੇਟ ਬਣਾਉਣੇ ਪੈਣਗੇ, ਜਿਵੇਂ ਕਿ ਪੰਜ ਰੁਪਏ ਵਾਲਾ ਪੈਕੇਟ, ਦਸ ਰੁਪਏ ਵਾਲਾ ਪੈਕੇਟ, ਪੰਜਾਹ ਰੁਪਏ ਵਾਲਾ ਪੈਕੇਟ। ਬਾਅਦ ਵਿੱਚ ਤੁਸੀਂ ਭਾਰ ਚੈੱਕ ਕਰਕੇ, ਉਹਨਾਂ ਦੇ ਵਿੱਚ ਗੈਸ ਚੈੱਕ ਕਰਕੇ ਉਹਨਾਂ ਦੀ ਪੈਕੇਜਿੰਗ ਸਟਾਰਟ ਕਰੋ ਤਾਂ ਕਿ ਉਹਦੇ ਵਿੱਚ ਬਾਰ-ਬਾਰ ਫਰਕ ਨਾ ਆਵੇ। ਇਹ ਸਾਰੀਆਂ ਚੀਜ਼ਾਂ ਨੂੰ ਸੈਟਿੰਗ ਕਰਨ ਵਾਸਤੇ ਤੁਹਾਨੂੰ ਇੱਕ ਹੋਰ ਮਸ਼ੀਨ ਖਰੀਦਣੀ ਪਏਗੀ, ਜਿਸ ਦੇ ਨਾਲ ਕੰਪਿਊਟਰ ਦੇ ਨਾਲ ਸੈਟਿੰਗ ਕਰਕੇ ਵਨ ਸ਼ਾਟ ਦੇ ਵਿੱਚ ਤੁਸੀਂ ਪੰਜ ਰੁਪਏ ਵਾਲੇ, ਦਸ ਰੁਪਏ ਵਾਲੇ, ਵੀਹ ਰੁਪਏ ਵਾਲੇ, ਪੰਜਾਹ ਰੁਪਏ ਵਾਲੇ ਪੈਕੇਟ ਸੈੱਟ ਕਰ ਲਓਗੇ। ਤੁਸੀਂ ਆਲੂ ਚਿਪਸ ਬਣਾਉਣ ਦੇ ਨਾਲ ਨਾਲ ਬਨਾਨਾ ਚਿਪਸ ਵੀ ਬਣਾ ਸਕਦੇ ਹੋ, ਉਹਨਾਂ ਦੀ ਪੈਕੇਜਿੰਗ ਕਰਕੇ ਵੀ ਵੇਚ ਸਕਦੇ ਹੋ ਔਰ ਉਹਨਾਂ ਨੂੰ ਖੁੱਲੇ ਤਰੀਕੇ ਦੇ ਨਾਲ ਵੀ ਵੇਚ ਸਕਦੇ ਹੋ। ਅੱਜ ਕੱਲ੍ਹ ਬੱਚੇ ਵੀ ਬਨਾਨਾ ਚਿਪਸ ਨੂੰ ਬਹੁਤ ਲਾਈਕ ਕਰਦੇ ਨੇ ਔਰ ਹੈਲਦੀ ਵੀ ਹੁੰਦੇ ਨੇ, ਇਸ ਕਰਕੇ ਪੇਰੈਂਟਸ ਵੀ ਲਾਈਕ ਕਰਦੇ ਨੇ ਕਿ ਬੱਚਿਆਂ ਨੂੰ ਬਨਾਨਾ ਚਿਪਸ ਦਿੱਤੇ ਜਾਣ। ਤੁਸੀਂ ਵੱਖ-ਵੱਖ ਫਲੇਵਰ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਬਨਾਨਾ ਚਿਪਸ ਬਣਾ ਸਕਦੇ ਹੋ। ਤੁਸੀਂ ਸਟਾਰਟਿੰਗ ਦੇ ਵਿੱਚ ਕੋਸ਼ਿਸ਼ ਕਰੋ ਕਿ ਤੁਸੀਂ ਆਪਣੇ ਚਿਪਸ ਨੂੰ ਖੁੱਲੇ ਵੇਚੋ। ਇਸ ਦੇ ਵਿੱਚ ਤੁਹਾਨੂੰ ਇਹ ਪਤਾ ਚੱਲ ਜਾਏਗਾ ਕਿ ਕਿਸ ਫਲੇਵਰ ਦੇ ਚਿਪਸ ਜ਼ਿਆਦਾ ਵਿਕਦੇ ਨੇ, ਲੋਕ ਕਿਸ ਫਲੇਵਰ ਦੇ ਚਿਪਸ ਨੂੰ ਜ਼ਿਆਦਾ ਖਾਣਾ ਪਸੰਦ ਕਰਦੇ ਨੇ। ਫਿਰ ਡਿਮਾਂਡ ਨੂੰ ਦੇਖਦੇ ਹੋਏ ਤੁਸੀਂ ਉਸ ਫਲੇਵਰ ਦੇ ਚਿਪਸ ਨੂੰ ਪੈਕਿੰਗ ਵਿੱਚ ਲੈ ਕੇ ਆਓ। ਜਿਵੇਂ ਹੀ ਤੁਹਾਡੇ ਚਿਪਸ ਦੇ ਪੈਕੇਟ ਬਣ ਕੇ ਤਿਆਰ ਹੋ ਜਾਣਗੇ, ਫਿਰ ਤੁਸੀਂ ਆਪਣੇ ਨਾਲ ਵਾਲੇ ਮਾਲਸ ਦੇ ਵਿੱਚ ਡੀਲ ਕਰੋ, ਉਹਨਾਂ ਦੇ ਥਰੂ ਆਪਣੇ ਚਿਪਸ ਨੂੰ ਵੇਚਣਾ ਸ਼ੁਰੂ ਕਰ ਦਿਓ। ਜੇ ਤੁਸੀਂ ਇਹ ਬਿਜ਼ਨਸ ਨੂੰ ਆਪਣੇ ਪਿੰਡਾਂ ਵਿੱਚ ਸ਼ੁਰੂ ਕਰ ਰਹੇ ਹੋ ਤੇ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਦੁਕਾਨਾਂ ਹੁੰਦੀਆਂ ਨੇ ਕਰਿਆਨੇ ਦੀਆਂ, ਜਿਨ੍ਹਾਂ ਵਿੱਚ ਤੁਸੀਂ ਇਹ ਚਿਪਸ ਰੱਖ ਸਕਦੇ ਹੋ ਔਰ ਸਸਤੇ ਰੇਟ ਦੇ ਉੱਤੇ ਦੇ ਸਕਦੇ ਹੋ ਤਾਂ ਕਿ ਲੋਕਾਂ ਦੀ ਨੀਡ ਵੀ ਪੂਰੀ ਹੋ ਜਾਏ ਔਰ ਤੁਹਾਡਾ ਬਿਜ਼ਨਸ ਵੀ ਚੱਲ ਪਏ। ਮੈਂ ਮਾਲ ਦੇ ਵਿੱਚ ਪਹਿਲਾਂ ਪੈਕੇਟ ਰੱਖਣ ਦੀ ਗੱਲ ਇਸ ਕਰਕੇ ਕੀਤੀ ਸੀ ਕਿ ਲੋਕ ਬਹੁਤ ਸਾਰੇ ਮਾਲ ਨੂੰ ਵਿਜ਼ਿਟ ਕਰਦੇ ਨੇ, ਉੱਥੋਂ ਜਦੋਂ ਲੋਕ ਇੱਕ ਵਾਰੀ ਚੀਜ਼ ਖਰੀਦਦੇ ਨੇ ਤੇ ਉਹ ਡਿਮਾਂਡ ਕਰਦੇ ਨੇ ਕਿ ਉਹਨਾਂ ਨੂੰ ਪਿੰਡ ਦੇ ਵਿੱਚ ਵੀ ਉਹ ਚੀਜ਼ ਮਿਲੇ।
ਤਾਂ ਤੁਹਾਨੂੰ ਕਰਿਆਨੇ ਦੀ ਦੁਕਾਨਾਂ ਵਾਲੇ ਆਪ ਖੁਦ ਅਪਰੋਚ ਕਰਨਗੇ ਕਿ ਇਹ ਬ੍ਰਾਂਡ ਦੇ ਚਿਪਸ ਅਸੀਂ ਆਪਣੀ ਦੁਕਾਨਾਂ ਵਿੱਚ ਵੀ ਰੱਖਣੇ ਨੇ। ਤੁਹਾਨੂੰ ਇਸ ਦੇ ਉੱਪਰ ਜ਼ਿਆਦਾ ਡਿਸਕਾਊਂਟ ਦੇਣ ਦੀ ਲੋੜ ਵੀ ਨਹੀਂ ਪਏਗੀ। ਵੱਡੇ ਮਾਲਸ ਦੇ ਵਿੱਚ ਤੁਹਾਨੂੰ ਆਪਣੇ ਚਿਪਸ ਰੱਖਣ ਦੇ ਲਈ ਆਫਰ ਦੇਣੇ ਪੈਣਗੇ, ਡਿਸਕਾਊਂਟ ਦੇਣਾ ਪਏਗਾ, ਪਰ ਇਹਦੇ ਵਿੱਚ ਪ੍ਰੋਫਿਟ ਵੀ ਓਨਾ ਹੀ ਜ਼ਿਆਦਾ ਹੈ, ਕਿਉਂਕਿ ਜਿੰਨੀ ਜ਼ਿਆਦਾ ਰੇਂਜ ਵਧੇਗੀ, ਓਨੇ ਲੋਕ ਤੁਹਾਡੇ ਕੋਲ ਕਸਟਮਰ ਜ਼ਿਆਦਾ ਆਉਣਗੇ। ਦੋਸਤੋ, ਮੈਂ ਹਰ ਇੱਕ ਵੀਡੀਓ ਦੇ ਵਿੱਚ ਆਨਲਾਈਨ ਤੇ ਆਫਲਾਈਨ ਮਾਰਕੀਟਿੰਗ ਦੀ ਸਟ੍ਰੈਟਜੀ ਦੱਸਦਾ ਹਾਂ, ਜੋ ਕਿ ਮੋਸਟਲੀ ਬਿਜ਼ਨਸ ਦੇ ਲਈ ਸੇਮ ਹੀ ਹੁੰਦੀ ਹੈ। ਜੇਕਰ ਤੁਸੀਂ ਮੇਰੀ ਕੋਈ ਪਹਿਲਾਂ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਮੇਰੇ ਬਾਕੀ ਬਿਜ਼ਨਸ ਨੂੰ ਦੇਖ ਸਕਦੇ ਹੋ। ਉਹਨਾਂ ਵੀਡੀਓ ਵਿੱਚ ਮੈਂ ਆਲਰੇਡੀ ਆਨਲਾਈਨ ਤੇ ਆਫਲਾਈਨ ਮਾਰਕੀਟਿੰਗ ਨੂੰ ਬੜੀ ਚੰਗੀ ਤਰ੍ਹਾਂ ਐਕਸਪਲੇਨ ਕੀਤਾ ਹੋਇਆ ਹੈ। ਤੁਸੀਂ ਉਸ ਨੂੰ ਫੋਲੋ ਕਰਕੇ ਇਸ ਬਿਜ਼ਨਸ ਦੇ ਵਿੱਚ ਗਰੋਥ ਲੈ ਸਕਦੇ ਹੋ। ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਵੀ ਬਿਜ਼ਨਸ ਆਈਡੀਆ ਹੈ ਜਾਂ ਤੁਸੀਂ ਕਿਸੇ ਤੋਂ ਸੁਣਿਆ ਹੈ, ਤੁਸੀਂ ਉਸ ਦੀ ਜ਼ਿਆਦਾ ਐਕਸਪਲੇਨੇਸ਼ਨ ਚਾਹੁੰਦੇ ਹੋ ਤਾਂ ਕਿ ਮੈਂ ਉਸ ਦੇ ਉੱਪਰ ਵੀਡੀਓ ਬਣਾ ਕੇ ਤੁਹਾਨੂੰ ਜਾਣਕਾਰੀ ਦੇ ਸਕਾਂ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.